ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣਾ ਨਵੇਂ ਬਲੌਗ। ਜਿਹੜੇ ਬੰਦੇ ਹੀ ਅਜੇ ਸੁੱਤੇ ਪਿਆ, ਮੇਰੇ ਖਿਆਲ ਤਕਰੀਬਨ ਟਾਈਮ ਨੌ ਦੇ ਲਗਭਗ ਹੋ ਗਿਆ। ਤੇ ਮੈਨੂੰ ਲੱਗਦਾ ਮੇਰੇ ਖਿਆਲ ਬੱਬੂ ਰੀ ਨੇ ਦੂਜੇ ਤੈਨੂੰ ਗੋਰੀ ਨਾਲ ਅੱਜ ਹੀ ਰਲਾਇਆ, ਤੂੰ ਹੀ ਲੇਟ ਹੋ ਗਿਆ।
ਮੈਂ ਨੌ ਸੱਤ ਵਜੇ।
ਸੱਤ ਕਿੱਥੇ ਵਜੇ ਤੂੰ ਨਹੀਂ, ਦੂਜੇ ਕਿੱਥੇ ਗਏ?
ਬੰਦੇ ਦਾ ਕੰਬਲ ਥੱਲੇ ਟਰੈਕਟਰ ਲਾਇਆ ਹੈ, ਠੰਡ ਲਾਈ।
ਦੋ ਦੂਜੇ ਦੋ ਕਿੱਥੇ ਗਿਆ? ਆ ਮਸ਼ੀਨ ਬਾਕੀ ਧੁੱਪ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਿਆ ਵੀ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ।
ਸੱਤ ਦਾ ਟਾਈਮ ਹੈ।
ਤੇ ਅੱਜ ਇਹਨਾਂ ਨੂੰ ਕੱਲਾ ਨੂੰ ਛੱਡਿਆ।
ਉਹ ਝੂਠ ਮਾਰਦਾ ਵੀ ਬਾਈ, ਝੂਠ ਮਾਰਦਾ ਝੂਠ।
ਹਾਂ, ਝੂਠ ਕਾ ਮਾਰਦਾ, ਪਰ ਟਾਈਮ ਹੁਣੇ ਹੁਣੇ ਖਾਣੇ ਆ ਹੈ।
ਇੱਕ
ਹਾਂ, ਆ ਰਾਸ਼ਨ ਤੇ ਕੰਜਰ ਦਾ
ਉਹ ਅੱਗੋਂ ਤਾਂ ਨਾ ਆਏ, ਨੌ ਵਜੇ ਮੈਂ ਅੱਗੋਂ ਤਾਂ ਨਾ ਆਈ।
ਰਾਸ਼ਨ ਦਾ ਬਿਟਰਾ
ਅੱਜ ਕੀ ਆਇਆ ਪਿਆ? ਛੰਡੇ ਪੈਣੇ।
ਨਾ ਯਾਰ।
ਉੱਠਣਾ ਤਾਂ ਨਹੀਂ ਇਹ ਟਾਈਮ ਤਾਂ ਵੇਖੋ ਪਹਿਲੋਂ, ਟਾਈਮ ਵੇਖ ਕੇ ਕਿੰਨਾ ਹੋ ਗਿਆ।
ਉਹ ਨਾ ਬਿੱਟੂ ਯਾਰ, ਠੰਡ ਬੜੀ, ਠੰਡ ਬੜੀ ਲੱਗੀ ਯਾਰ ਬਿੱਟੂ ਯਾਰ, ਨਾ ਯਾਰ, ਠੰਡ ਬੜੀ ਯਾਰ।
ਹੈਂ, ਆਹੀ ਆ ਗਿਆ ਪਏ ਤਿੰਨ ਕਿਲੋਮੀਟਰ ਤੋਂ।
ਮੈਂ ਜਾਗਦਾ ਪਿਆ, ਮੈਂ ਮੈਨੂੰ ਮੈਂ ਤੂੰ ਆਣ, ਮੈਂ ਵੇਂਦਾ, ਮੈਂ ਜਾਗਦਾ ਪਿਆ ਵੇਂਦਾ, ਮੈਂ ਸੁੱਤਾ ਨਹੀਂ ਪਿਆ, ਸੁੱਤਾ ਨਹੀਂ ਪਿਆ।
ਯਾਰ ਠੰਡ ਲੱਗਦੀ ਵੀ ਏ। ਜਾਗਦਾ ਪਿਆ? ਅੱਛਾ, ਇਹ ਕਹਿੰਦਾ ਵੀ ਮੈਂ ਜਾਗਦਾ ਪਿਆ, ਸੁੱਤਾ ਨਹੀਂ ਪਿਆ। ਤੇ ਅਸੀਂ ਇੱਥੋਂ ਤਿੰਨ ਚਾਰ ਕਿਲੋਮੀਟਰ ਤੋਂ ਆ ਗਏ। ਉਹ ਮਸ਼ੀਨਾਂ ਅਸੀਂ ਕੱਲ੍ਹ ਨੂੰ ਖੇਡਦੇ ਅਸੀਂ।
ਮਾਰੀ ਜਾ ਸਾਹ ਲੈਣਾ ਏ।
ਅਜੇ ਕਹਿੰਦਾ ਜੱਟ ਸੌਣਾ ਹੈ।
ਸਾਹ ਲੈਣਾ ਜੀ।
ਤੇ ਆਹ ਮਸ਼ੀਨ ਨੇ। ਹਾਂ, ਤੂੰ ਬਹੁਤ ਟਾਈਮ ਨਾਲ ਅੱਜ ਉੱਠ ਪਿਆ, ਤੈਨੂੰ ਕਿਵੇਂ ਪਤਾ ਲੱਗਾ? ਕੱਲ੍ਹ ਮੈਨੂੰ ਤੇਰਾ ਮੌਕਾ ਮਿਲ ਗਿਆ ਸੀ ਤੈਨੂੰ ਹਨਾ ਪੋਚ ਬਣਾਉਣ ਦਾ, ਅੱਜ ਨਹੀਂ ਬਣਿਆ ਤੇਰਾ, ਅੱਜ ਪੋਚ ਨਹੀਂ ਬਣਿਆ।
ਹਾਂ, ਚਾਰ ਹੂੰ।
ਤੈਨੂੰ ਪਤਾ ਲੱਗ ਗਿਆ ਵੀ ਆਉਣ ਵਾਲੇ ਆ ਬੰਦੇ ਹਨਾ।
ਮੈਂ ਪਹਿਲਾਂ ਹੀ ਉੱਠ ਗਿਆ, ਮੈਨੂੰ ਪਤਾ ਸੀ।
ਨਹੀਂ, ਪਾਣੀ ਤਾਂ ਤੂੰ ਆਪਦੇ ਰੱਖਿਆ ਸੀ, ਹੋਰ ਪਾਏ ਸਾਡੇ ਵਾਸਤੇ ਵੀ ਕੀ ਦਾੜਾ ਹੈ।
ਮੈਂ ਹਾਂ ਆ ਗਏ, ਹੁਣ ਪਾਣੀ ਪਾ ਹੀ ਲਈਏ।
ਉਹ ਠੰਡ ਪਰ ਦੱਸੋ ਕਿੰਨੀ ਕੁ ਲੱਗੀ ਠੰਡ ਉਹਨੂੰ ਵਿਚਾਰੇ ਨੂੰ ਇਕੱਲੇ ਨੂੰ? ਤੁਸੀਂ ਕੰਬਲ ਦਿੱਤਾ ਉਹਦੇ ਲਈ ਬਠੇ ਰਜਾਈਆਂ ਤੇ ਕੋਈ ਮਾਣ ਕੋਲ ਬੰਦਾ ਇੰਨੀ ਦੂਰੋਂ ਆਇਆ ਤੇ ਫੋਰਮੈਨ ਜੀ ਨਵੇਂ ਆਇਆ ਕੱਲ ਕੰਬਾਈਨ ਤੇ, ਤੇ ਆਪ ਰਜਾਈਆਂ ਲੈ ਲਈ, ਉਹਨੂੰ ਕੰਬਲ ਦੇ ਅਠਾਰਾਂ ਸਰ ਰਾਤ ਉੱਤੇ
ਰਜਾਈਆਂ, ਸਹੀ ਗੱਲ ਹੈ।
ਯਾਰ।
ਉੱਤੇ ਵੀ ਰਜਾਈ ਤੇ ਥੱਲੇ ਵੀ ਰਜਾਈ, ਤੇ ਉਹਨੂੰ ਥੱਲੇ ਖੇਤ ਉੱਤੇ ਪਤਲਾ ਹੈ ਕੰਬਲ।
ਨਾ ਔਖੀ ਯਾਰ।
ਉਹਨੂੰ ਪੁੱਛਿਆ ਤੇ ਕਿੱਦਾਂ ਮਹਿਸੂਸ ਲੱਗਾ ਪਹਿਲੀ ਰਾਤ?
ਐ ਯਾਰ, ਰਾਮ ਵੀ ਬੜਾ ਵੇ ਗੋਰੀ ਵੇ ਜਾ।
ਆ ਦਿੱਤਾ ਜੀ ਉਹਨੂੰ ਸਵਾਲ ਹੈ, ਆਪ ਰਜਾਈਆਂ ਲੈ ਗਏ। ਉਹਨੂੰ ਇਹ ਪੁੱਛਣਾ ਕਿੱਦਾਂ ਦਾ ਮਹਿਸੂਸ ਹੋਇਆ ਤੈਨੂੰ ਪਹਿਲੀ ਰਾਤ ਹੈ? ਇਹਨਾਂ ਦਾ ਪਤਾ ਹੀ ਵੀ ਇੰਨੀ ਠੰਡ ਰਜਾਈ ਹੁਣ ਤਾਂ ਕੱਲ ਉਹ ਵੀ ਲੋਜੇ ਸਾਡੇ ਪਤਾ ਨਹੀਂ ਭਲੇ ਦੇ ਦਿੱਤੀਆਂ ਨੇ ਵੀ ਇੱਧਰ ਹਾਰ ਹੈ। ਉਹ ਤਾਂ ਮੈਨੂੰ ਠੰਡ ਲੱਗਦੀ ਵੀ ਏ।
ਇੱਕ ਲੋਈ ਤੇ ਇੱਕ ਕੱਲੀ। ਓਏ, ਗੱਲ ਸੁਣ ਲੈ।
ਉਹਨੇ ਤਾਂ ਮਾੜਾ ਮੂੰਹ ਖਾ ਵੀ ਕਰੀ ਕਹਿੰਦਾ ਮੈਨੂੰ ਠੰਡ ਲੱਗਦੀ ਵੀ, ਉਹਨੂੰ ਵਿਚਾਰੇ ਨੂੰ ਹਰ ਰਾਤ ਕ- ਕੰਬਲਾਂ ਵਿੱਚ ਹੁੱਤਾ ਹੁੱਤਾ ਫਿਰ ਕਮ ਖੇਸਾਂ ਵਿੱਚ ਹੀ, ਤੇ ਇਹ ਰਜਾਈਆਂ ਤੇ ਨਾਲ ਰਜਾਈਆਂ ਹੀ ਠੰਡ ਲੱਗੇਗੀ ਬੈਠੇ ਬੈਠੇ ਨੂੰ।
ਕੰਬਲੀ ਤੇ ਕੀ ਜੀ
ਐ ਬੱਬੂ?
ਨਹੀਂ, ਠੰਡ ਤੇ ਨਹੀਂ ਕੋਈ ਲੱਗੀ।
ਅੱਛਾ।
ਉਹ ਤਾਂ ਐਵੇਂ ਡਰਦਾ ਪਿਆ ਕਿ ਮੂਵੀ ਨਾ ਬਣੇ।
ਅੱਛਾ ਅੱਛਾ, ਮੂੰਹ ਹੀ ਪਰ ਡਰਦਾ।
ਹਾਂ,
ਅੱਛਾ, ਆਪਾਂ ਡਰਾਈਵਰ ਨੂੰ ਪੁੱਛਦੇ ਆ ਗਏ ਇੱਧਰ ਨੂੰ ਗਏ, ਮੂੰਹ ਮਾ ਧੋਣ ਕਹਿਣ।
ਠੰਡ ਕੋਈ ਨਹੀਂ ਗਈ। ਆ ਮੈਂ ਟੀ ਸ਼ਰਟ ਸੁੱਤਾ ਰਿਹਾ।
ਮੈਨੂੰ ਕਿਉਂ ਲੱਗਦੀ ਪਈ ਜ਼ਬਰਦਸਤ ਕੀਤੀ ਹੋਈ ਤਾਂ ਦੇਖੋ ਇਹਨਾਂ ਨੂੰ ਠੰਡ ਕੋਈ ਨਹੀਂ ਤੇ ਮੈਨੂੰ ਕਿਉਂ ਲੱਗਦੀ ਫਿਰ? ਆਹ ਦੇ ਉੱਤੇ ਟੋਪੀ ਬੁੱਕਲ ਮਾਰੀ ਹੋਈ ਆ।
ਆਡੇ ਤੇ ਕੁਲਫੀ ਆਪਣੀ ਹੈ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਅੱਬੂ ਹੁਣ ਬੁਲਾਉਣਗੇ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਬਾਕੀ ਇੱਧਰ ਜੈ ਸੁਰੇ ਨੂੰ ਇੰਨੀ ਠੰਡ ਲੱਗੀ ਹੈ ਜ਼ਿਆਦਾ ਕਿ ਉਹ ਵੀ ਆ ਕੇ ਰਜਾਈ 'ਚ ਸੌਂ ਗਿਆ ਇਹਨਾਂ ਨਾਲ। ਆਇਆ ਤਾਂ ਵੈਸੇ ਮੇਰੇ ਨਾਲ ਹੀ ਉੱਥੋਂ। ਸਤਿ ਸ੍ਰੀ ਅਕਾਲ ਬੁਲਾ ਪਹਿਲੋਂ।
ਸਤਿ ਸ੍ਰੀ ਅਕਾਲ।
ਗੋਰਾ, ਸਤਿ ਸ੍ਰੀ ਅਕਾਲ ਬੁਲਾ।
ਬਾ ਸਤਿ ਸ੍ਰੀ ਅਕਾਲ ਜੀ।
ਇੱਧਰ ਮ- ਸਤਿ ਸ੍ਰੀ ਅਕਾਲ। ਠੰਡ ਦੀ ਕਿ ਉਦਾਂ?
ਸਤਿ ਸ੍ਰੀ ਅਕਾਲ। ਤੂੰ ਬੁਲਾ ਯਾਰ, ਉਠਣਾ ਨਾ ਖਰਾਬ ਕਰ ਯਾਰ, ਅੱਗੇ ਅੱਗੋਂ ਬਾਹਰ ਮੈਂ ਤੂੰ ਸਤਿ ਸ੍ਰੀ ਅਕਾਲ ਕੱਲ ਦੇ ਬੁਲਾਣਾ ਮੈਂ ਨਹੀਂ ਬੁਲਾਣਾ ਨਾ।
ਹੈਂ, ਕਿਵੇਂ? ਤੇ ਸਤਿ ਸ੍ਰੀ ਅਕਾਲ ਤਾਂ ਬੁਲਾ ਫਿਰ। ਹੈਂ, ਨਹੀਂ ਬੁਲਾਣੀ? ਬਾਈ ਨੂੰ ਕਮੈਂਟ 'ਚ ਜ਼ਰੂਰ ਦੱਸਿਆ ਜੀ ਇਹਦੇ ਬਾਰੇ, ਸਤਿ ਸ੍ਰੀ ਅਕਾਲ ਬਾਰੇ ਵੀ ਬੁਲਾਉਂਦਾ ਨਹੀਂ। ਤੁਸੀਂ ਬੁਲਾਓ ਜਨਾਬ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਉਹਨਾਂ ਠੰਡ ਦੇ ਪਿੱਛੇ ਵੇਲੇ ਉਹਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਵੀ ਇੰਨੀ ਠੰਡ ਲੱਗੀ ਖੜੀ ਇਹਨੂੰ, ਤੇ ਤੂੰ ਨਾ ਠੰਡ ਹੀ ਕੋਈ ਨਹੀਂ ਹੈਗੀ।
ਉਹ ਮੂੰਹ ਸ਼ਕਲ ਨਹੀਂ ਵਿਖਾਦਾ ਤਾਂ ਕਰਕੇ ਡਰਦਾ ਪਿਆ।
ਅੱਛਾ, ਡਰਦਾ ਹੈ। ਕਿੱਟ ਕੁੱਟ ਦਾ ਨਾਲ ਲਾ ਕੇ ਸੁੱਤਾ ਜਿਵੇਂ ਭੱਜਣਾ ਭੱਜਣਾ ਹੁੰਦਾ। ਕਿੱਟ ਵੇਖ ਕਿੱਡੀ ਤਗੜੀ ਹਰਾਣੇ ਰੱਖੀ ਇਹਨੇ।
ਜਾ ਕੇ ਚੱਲ
ਨਿਬੰਧ ਹੋਣੀ ਪਾਣੀ
ਚੱਲਦਾ ਪਿਆ।
ਚੱਲ ਬਰਾਤੇ ਚੱਲ ਪਏ।
ਆ ਰਾਹ ਯਾਰ ਆ ਜੀ
ਤੈਨੂੰ ਹਾਰਾਂ ਜ਼ਿਆਦਾ ਠੰਡ ਲੱਗਦੀ ਏ। ਸਤਿ ਸ੍ਰੀ ਅਕਾਲ ਬੁਲਾ ਪਹਿਲੋਂ।
ਸਤਿ ਸ੍ਰੀ ਅਕਾਲ ਜੀ। ਬੁਲਾਣੀ ਨਹੀਂ, ਬੁਲਾਣੀ ਨਹੀਂ, ਬੁਲਾਣੀ ਨਹੀਂ ਬੁਲਾਣੀ।
ਅਜੇ ਬੁਲਾ ਇੱਕ ਵਾਰੀ ਪਹਿਲੋਂ, ਫਿਰ ਮੈਂ ਕੋ ਦਾਂਗਾ। ਹੈਂ, ਅਜੇ ਨਹੀਂ, ਅਜੇ ਨੀਂਦ ਚ ਏ।
ਉਹ ਵੀ ਤੇਰੇ
ਤੂੰ ਕਿਵੇਂ ਆ ਕੇ ਸੌਂ ਗਿਆ ਜੈ ਸੂਰਿਆ? ਉੱਥੇ ਕੋਈ ਨਹੀਂ ਸੁੱਤਾ ਰਿਹਾ?
ਪੂਛੀ ਨਹੀਂ ਹੁਣ।
ਠੰਡ ਬੜੀ ਸੀ ਭਰਾਵਾ ਉੱਥੇ ਤੇ ਬੰਦ ਕਰ ਲੈ ਪਿੱਛੇ।
ਠੰਡ। ਇੱਧਰ ਮੇਰੇ ਵੱਲ ਵੇਖ, ਇੱਧਰ ਇੱਧਰ ਮੂੰਹ ਕਰ, ਸਤਿ ਸ੍ਰੀ ਅਕਾਲ ਬੁਲਾ ਉਹਨੂੰ।
ਹਾਂ ਬੋਲ। ਸਤਿ ਸ੍ਰੀ ਅਕਾਲ ਸਾਹਿਬ।
ਹਾਂ, ਇੱਥੇ ਜੈ ਹੋਰੀ ਤੂੰ ਦੇਖ ਕੰਮ ਵੇ ਜੈ ਸੂਰੀਏ ਦੇ ਵੀ ਉੱਥੋਂ ਉੱਠ ਕੇ ਤੇ ਇੱਥੇ ਆ ਕੇ ਫਿਰ ਸੌਂ ਗਿਆ ਵਿੱਚ ਰਜਾਈ ਦੇ। ਇਹਨੂੰ ਕਿ ਇੰਨੀ ਠੰਡ ਲੱਗਦੀ ਕਿਤੇ? ਉਹਨੂੰ ਤਾਂ ਪੂਰਾ ਤੁਸੀਂ ਮਾਰਿਆ ਠੰਡ ਚ ਰਾਤ ਨਾ।
ਇਹ ਤਾਂ ਰੱਬਾ ਬੱਲਾ ਫਿਰ ਸਹੀ ਗੱਲ ਹੈ, ਇੱਥੇ ਵਿੱਚ ਲੱਗੀ ਉਹ ਸਤਗੀਰ ਕੀ ਬਣਦਾ ਹੈ।
ਆਦਾ ਆਦਾ ਬਹੁਤ ਠੰਡ ਹੈ। ਉਹੀ ਗੱਲ ਵੀ ਉਹਨੂੰ ਕੰਬਲਾਂ ਕੁੰਬਲਾਂ ਦੇ ਵਿੱਚ ਹਾਰਿਆ ਜਾਂਦਾ। ਉਹ ਏਰੀਆ ਦਾ ਬੜੀ ਠੰਡ ਏ। ਬੁਰਸ਼ ਕਰਨ ਗਿਆ ਹੁਣ ਟਾਈਮ ਨਾਲ। ਆਹ ਦੰਦ ਦਹਾ ਕੇ ਠੰਡ 'ਚ ਮਰਨਾ ਹੈ। ਤਾਂ ਤਾਂ ਲੇਟ ਜਾਗ ਲੱਗਦੀ ਹੈ। ਕਿਹੜੀ ਗੱਲ ਲੱਗਦੀ? ਇਸੇ ਕਰਕੇ ਲੱਗਦੀ ਲੇਟ ਜਾਗ। ਨਹੀਂ ਤਾਂ ਬੰਦਾ ਟਾਈਮ ਨਾਲ ਉੱਠ ਪਵੇ, ਜੇ ਰਾਤ ਪੂਰੀ ਚੰਗੀ ਨੀਂਦਰ ਆਈ ਵੀ ਨਾ, ਬੰਦੇ ਨੂੰ ਆਪਣੇ ਆਪ ਟਾਈਮ ਨਾਲ ਉੱਠ ਪਵੇ।
ਹਾਂ, ਕਮਰਾ ਕਮਰਾ ਕੋਲ ਹੋਵੇ ਨਾ।
ਹਰ ਰਾਤ ਆਪਾਂ ਠੰਡ 'ਚ ਠਰ ਜੀਦਾ ਤਾਂ ਇਸ ਵੇਲੇ ਆਪਾਂ ਨੂੰ ਫਿਰ ਨੀਂਦਰ ਆਉਣੀ ਆਉਣੀ ਹੈ।
ਇਹ ਚਾਰ ਵਜੇ ਮਾਰੀ ਇੰਦਰ ਆ ਵੀ ਬੰਦੇ ਨੂੰ ਵੀ ਕੋਈ ਇੰਦਰ ਆਂਦਾ ਕਦੀ ਗਾਣਾ ਆਉਂਦੀ ਹੈ।
ਹਾਂ, ਹੂੰ, ਨਹੀਂ ਉੱਤੇ ਤੁਹਾਡੇ ਰਜਾਈ ਇੰਨੀ ਠੰਡ ਫਿਰ ਵੀ ਲੱਗੀ ਗਈ ਆ।
ਇਹ ਨਹੀਂ ਹੁੰਦਾ। ਇਹ ਕਰਾ ਕੱਢ ਕੇ ਵੇਖ ਲਈ ਤੇ ਤੂੰ ਵੀ।
ਕਿਵੇਂ ਇਸ ਤਰ੍ਹਾਂ?
ਹਾਂ, ਸਾਡੇ ਲੱਗਦੀ ਫਿਰ ਲੱਗਦੀ।
ਹਾਂ, ਮੈਂ ਡਰਾਈਵਰ ਨੂੰ ਪੁੱਛਿਆ ਮੈਂ ਕਿਵੇਂ ਕਿੰਨੀ ਕੁ ਠੰਡ? ਬੜੀ ਠੰਡ ਆਂਦਾ, ਆਪਣੇ ਲਈ ਹਾਵੇ ਆਂਦਾ। ਹੂੰ,
ਬੁਰਸ਼ ਮੇਰਾ ਮਾਰੀ ਕਰ ਰਿਹਾ ਹੈ।
ਨਹੀਂ, ਇਹ ਤੇਰਾ ਹੋਰ ਹੋਣਾ।
ਇਹੋ ਜਿਹਾ।
ਤੇਰਾ ਕਿਧਰੋਂ ਆਇਆ?
ਇੱਕੋ ਦੁਕਾਨ ਤੇ ਆਇਆ ਫਿਰ।
ਵੀਰ ਜੀ, ਆਪਣੇ MP ਦੇ ਰਸਤੇ ਬਹੁਤ ਖਤਰਨਾਕ ਆ। ਹਰੇਕ ਥਾਂ ਤੇ ਤਾਰ ਆ, ਹਰੇਕ ਥਾਂ ਤੇ ਸੁੱਚ ਆ। ਉਹ ਸੁੱਚ ਤਾਂ ਹੈ ਨਹੀਂ, ਤਾਰ ਆ, ਫੋ- ਵੱਡੀਆਂ ਲਾਈਨਾਂ ਨੇ। ਕੰਬਾਈਨ ਆਉਂਦੀ ਹੈ ਸਾਹਮਣੇ, ਉਹ ਸਾਹਮਣੇ ਜੀ, ਤੇ ਆਹ ਰਸਤੇ ਤੇ ਲੈ ਕੇ ਜਾਣੀ ਆ। ਆਹ ਦੇਖੋ ਕਿੰਨਾ ਰਸਤਾ ਅੱਗੇ, ਤਕਰੀਬਨ ਤਾਰਾਂ ਵੀ ਬਹੁਤ ਨੀਵੀਆਂ। ਤੇ ਤੁਹਾਨੂੰ ਅੱਗੇ ਦਾ ਰਸਤਾ ਦਿਖਾਵਾਂਗੇ ਕਿਸ ਤਰੀਕੇ ਦੇ ਰਸਤੇ ਇੱਧਰ, ਜਿਹੜੇ ਵੀਰਾਂ ਨੂੰ ਨਹੀਂ ਪਤਾ। ਬਾਕੀ ਕੰਬਾਈਨ ਦਾ ਆ ਰਹੀ ਹੈ ਸਾਹਮਣੇ। ਇੱਧਰ ਵੜਨਾ ਜੀ ਪੰਦਰਾਂ ਕੁ ਵਿੱਘੇ ਹੈਗੇ, ਇੱਕ ਸਾਈਡ ਪੰਦਰਾਂ, ਇੱਕ ਸਾਈਡ। ਆਪਾਂ ਜੀ ਹੁਣ ਇਸ ਰਸਤੇ ਤੋਂ ਲੈ ਕੇ ਜਾਣੀ ਕੰਬਾਈਨ।
ਆਹ ਦੇਖੋ, ਇੱਕ ਪਾਸੇ ਤਾਂ ਇੰਨਾ ਡੂੰਘਾ ਨਾਲਾ ਜਿਹਾ ਹੈਗਾ ਤੇ ਇੱਕ ਸਾਈਡ ਨੂੰ ਰਸਤਾ ਪੂਰਾ ਪੂਰਾ ਹੀ ਆ। ਆਹ ਰਸਤਾ ਜੀ MP ਦਾ, ਜਿਹੜੇ ਦੇਖੋ ਕਿੰਨੇ ਕਿੰਨੇ ਖਤਰਨਾਕ ਰਸਤੇ ਦੇ। ਇੱਕ ਸਾਈਡ ਦਰਖਤ ਆ, ਜਿੱਦਾਂ ਤੋੜੀ ਸਿਰੇ ਤੱਕ ਉਹ ਲੈ ਕੇ ਤੇ ਇੰਨਾ, ਤੇ ਇੱਕ ਸਾਈਡ ਨੂੰ ਕੰਬਾਈਨ ਇੱਧਰ ਨੂੰ ਇੱਥੇ ਆਉਣੀ ਆ। ਆ ਦੇਖੋ ਥੱਲੇ ਕਿੰਨਾ ਨਾਲਾ ਨੀਵਾਂ। ਤੇ ਇੱਥੇ ਜੀ ਕੰਬਾਈਨ ਦਾ ਵੀਰ ਜੀ ਨਵੀਂ ਲਿਆਉਣ ਦਾ ਕੋਈ ਫਾਇਦਾ ਨਹੀਂ ਰਹਿ ਗਿਆ, ਵੀ ਕਿਸੇ ਦੁੱਕੀ ਦਾ ਵੀ ਫਾਇਦਾ ਨਹੀਂ ਹੈਗਾ ਇੱਥੇ। ਨਵੀਂ ਕੰਬਾਈਨ ਜਿਹੜੇ ਮੇਰੇ ਵੀਰ ਲੈ ਕੇ ਆਉਂਦੇ ਆ ਨਾ, ਇੱਥੇ ਦੱਸ ਕੀ, ਇੱਥੇ ਤਾਂ ਮਸ਼ੀਨਰੀ ਭੰਨਣ ਵਾਲੀ ਗੱਲ ਆ MP ਦੇ ਵਿੱਚ, ਕਿਉਂਕਿ ਆਪਾਂ ਤਾਂ ਦੋ ਸਾਲ ਦੋ ਸਾਲ ਬਾਅਦ ਆਏ ਦੁਬਾਰਾ ਫਿਰ MP, ਕਿਉਂਕਿ ਆਪਾਂ ਤਕਰੀਬਨ ਜ਼ਿਆਦਾ ਰਾਜਸਥਾਨ 'ਚ ਲਾਉਂਦੇ ਆ। ਤੇ ਗੱਲ ਆ ਜੀ ਰਸਤਿਆਂ ਦਾ ਬਹੁਤ ਮੁਸ਼ਕਲ ਇੱਧਰ। ਸੁੱਖਿਆ, ਇੱਧਰ ਆ ਮਾੜਾ ਦੱਸ, ਅੱਗੇ ਕਿਵੇਂ ਹਰਾ, ਅੱਗੇ ਕਿੱਦਾਂ ਦਾ ਰਸਤਾ ਜਿੱਥੋਂ ਆਏ ਜੇ?
ਰਸਤਾ ਠੀਕ ਹੀ ਸੀ, ਇੰਨਾ ਮਾੜਾ ਵੀ ਨਹੀਂ ਤੇ ਇੰਨਾ ਖਰਾਬ ਨਹੀਂ ਸੀ।
ਹੈਂ, ਅੱਗੇ ਦੇਖ ਤੂੰ, ਜਿਹੜਾ ਹੁਣ ਅੱਗੇ ਆਪਾਂ ਜਿੱਥੋਂ ਅੱਗੇ ਲੈ ਕੇ ਜਾਣੀ ਆ ਉਹ ਰਸਤਾ ਵੇਖਣਾ।
ਅੱਗੇ ਅੱਛਾ ਅੱਛਾ, ਅੱਗੇ ਅੱਗੇ ਵੇਖਦੇ ਆ ਫਿਰ ਕੀ ਬਣਦਾ।
ਹਾਂ, ਬਣਦਾ ਕਿ ਨਾਲਾ ਦੇਖ ਕਿੰਨਾ ਡੂੰਘਾ ਆ ਜਾ ਅੱਗੇ ਨੂੰ, ਅੱਗੇ ਤੂੰ ਨਾਲਾ ਦੇਖ ਕਿੰਨਾ ਡੂੰਘਾ ਹੈ। ਇੱਕ ਸਾਈਡ ਤੇ ਇੱਕ ਸਾਈਡ ਤੇ ਰਸਤਾ, ਟਰੈਕਟਰ ਵਾਲਾ ਰਸਤਾ ਜਿਹੜਾ ਰਾਤ ਆਪਾਂ ਮਸ਼ੀਨ ਲੈ ਕੇ ਆ ਰਹੇ ਹਾਂ।
ਟਰੈਕਟਰ ਦਾ ਰਸਤਾ ਬਹੁਤ ਹੌਲੇ ਹੌਲੇ ਮਸ਼ੀਨ ਲਿਜਾਣੀ ਪਵੇਗੀ ਬਾਈ।
ਹਾਂ, ਕੀ ਕਹਿਣ ਲੱਗਾ?
ਬੈਕ ਬਹੁਤ ਹੌਲੇ ਹੌਲੇ ਲਿਜਾਣੀ ਪੈਣੀ, ਧਿਆਨ ਨਾਲ।
ਹਾਂ, ਤੇ ਆਹ ਆ ਗਿਆ ਜੀ ਰਸਤਾ ਜਿਹੜਾ ਤੁਹਾਨੂੰ ਦੱਸਿਆ ਸੀ। ਤੇ ਆਹ ਵਾਲਾ ਆਹ ਸਾਹਮਣੇ ਆ ਦੇਖੋ, ਮੈਂ ਮੋਟਰਸਾਈਕਲ ਪਹਿਲੇ ਤਾਂ ਮੈਂ ਉੱਥੇ ਖੜ ਗਿਆ ਸੀ, ਮੈਂ ਕਿਹਾ ਚਲੋ ਤੇਲ ਲੈ ਕੇ ਆਉਣਾ, ਫਿਰ ਮੈਂ ਦੇਖਿਆ ਮੈਂ ਰਸਤਾ ਦੇਖ ਕੇ ਆਉਣੇ ਪਹਿਲੋਂ। ਹੁਣ ਇੱਥੇ ਆਉਣੀ ਆ, ਈਸਾ ਦੇਖ ਲਓ ਕਿੰਨਾ ਚੌੜਾ ਤੇ ਆਹ ਦੇਖ ਲਓ ਕਿੰਨੀ ਤਗੜੀ ਖੱਡ ਆ। ਇੱਧਰ ਰੱਖੀ। ਉਹ ਏਜੰਟ ਕਿੱਥੇ ਗਿਆ?
ਉਹ ਨਾਲ ਹੀ ਲੱਗਿਆ ਹੁੰਦਾ ਪਿੱਛੇ।
ਪੌੜੀ ਚੱਕ ਲੈ ਪੌੜੀ, ਚੱਲ ਚੱਲ।
ਪੌੜੀ ਚਕਾ ਦੀ ਜਾਵੇ।
ਹਾਫ ਦੀ ਕਟਾਈ ਕੀਤੀ ਕਰ, ਫਿਰ ਪਿੱਛੋਂ ਲੱਗ ਜਾਏਗੀ ਮੋੜ ਲੱਗਿਆ।
ਚੱਲ
ਹਾਫ ਨਾ ਮੋੜਾ ਕਰ,
ਚੱਲ ਚੱਲ, ਜਾਣ ਦੇ ਰਜੋ।
ਪੌੜੀ ਚੱਕ ਲਓ।
ਚੱਲ, ਪੌੜੀ ਚੱਕ ਲਈ ਫੜੀ।
ਲੋੜ ਹੀ ਨਹੀਂ।
ਹੈ, ਚੱਲ।
ਐਂ ਰੱਖਿਆ ਮਾੜੀ ਜੀ। ਚੱਲ ਚੱਲ ਚੱਲ, ਦੂਜਾ ਲੋ ਲਾ ਲਾ, ਚੱਲ ਚੱਲ। ਉਹ ਮੋੜ ਦੇ ਮੋੜ ਦੇ, ਇਹ ਮੋੜ ਮੋੜ ਵੇਖ ਲਈ ਨਾਲ ਕੋਈ। ਜੈ ਸੂਰਿਆ ਓਏ, ਜੈ ਸੂਰਿਆ ਕਿੱਥੇ? ਉਹਨਾਂ ਅੱਗੇ ਆਇਆ, ਅੱਗੇ ਆਇਆ ਭੱਜ ਕੇ, ਥੱਲੇ ਤੇ ਆਇਆ ਭਾਵੇਂ। ਤੇ ਇੱਥੇ ਜੀ ਇੱਕ ਇੱਥੇ ਮਿੱਟੀ ਜਿਹੀ ਹੈਗੀ ਆ, ਇੱਥੋਂ ਥੋੜਾ ਦੇਖ ਕੇ ਆਪਾਂ ਨੂੰ ਲਗਾਉਣੀ ਪਊਗੀ। ਅੱਗੇ ਤਾਂ ਤਕਰੀਬਨ ਠੀਕ ਹੀ ਲੱਗਦਾ। ਆਇਆ ਚਾੜਿਆ ਚਾੜਿਆ ਚਾੜਿਆ, ਕਿੱਧਰ ਲੁਕਦਾ ਹੈ? ਇੱਧਰ ਆ। ਓਏ, ਇਹਦੇ ਬਾਰੇ ਕੀ ਕਹਿਣਾ ਤੇਰਾ?
ਕਿੰਨੇ ਬਾਰੇ?
ਇੱਥੇ ਵੇਖ, ਮੁੱਢ ਤਾਂ ਨਹੀਂ ਹੈਗਾ? ਵੇਖ ਮਾੜਾ ਜਿਹਾ ਪੈਰ ਪੂਰ ਲਾ ਕੇ, ਕੰਡੇ ਨਾ ਵਜਾ ਲਈ ਕਿਤੇ।
ਮੋਢ ਤਾਂ ਬਸ ਸਹੀ ਏ, ਮੋਢ ਤਾਂ ਨਹੀਂ ਇੰਨਾ ਹੈਗਾ, ਠੀਕ ਹੀ ਏ। ਝਾੜੋ।
ਮੋਟਰਸਾਈਕਲ ਅੱਗੇ ਕਰ।
ਕਿਵੇਂ ਆਉਣ ਦੇ, ਆਉਣ ਦੇ। ਤੂੰ ਕਿਹਦਾ ਟੰਬ ਜਿਹਾ ਚੱਕੀ ਫਿਰਦਾ? ਇਹਦਾ ਟੰਬਾ ਦਾ ਕੀ ਕੰਮ ਹੈ? ਕਟਾਈ ਨਾ ਕੀਤੀ ਕਰ ਯਾਰ ਪਿੱਛੋਂ ਜ਼ਿਆਦਾ ਫਾਲਤੂ। ਕਿੱਥੇ ਮੁੱਢ ਸੀ? ਖਾਬ ਦੀ ਕਟਾਈ ਕੀਤੀ ਕਰ। ਆਇਓ ਆਇਓ, ਉੱਪਰ ਆਇਓ। ਥੱਲੇ ਘਰ ਵੇਖਦੇ ਆ। ਕੀ ਫੜਦੇ ਜੇ? ਬਿੱਲਿਆਂ ਨੂੰ ਕੀ ਕਰਨਾ ਜੇ? ਟੰਬ ਦਾ ਕੀ ਕੰਮ ਹੈ? ਟੰਬ ਦਾ ਨਾਲ ਕੀ ਕੰਮ ਹੈ? ये तुम्हारे रास्ते बहुत गंदे हैं यार, कहाँ कहाँ से आप लाते हैं ऐसे रास्ते?
बहुत तगड़े रास्ते हैं सब, ऐसे ही रास्ते हैं अपने इधर यार।
क्यों ऐसे है?
क्योंकि वोट देते हैं, सरकार इधर रास्ता नहीं बनाती है खेतों का।
क्या तुम वोट नहीं देते हो सरकार को? क्यों खेतों का थोड़ा सरकार ने बनाना है, खेतों का तो आपने खुद ने बनाना। क्या तुम्हारे किसान इतना भी नहीं कर सकते कि रास्ता जैसे ये झाड़ बूट है, इसको साफ करके फ्रेश चाहिए?
हमारे लोग इतना नहीं कर सकते, नहीं नहीं काट सकते इसको, नहीं काटते इसको, ये अच्छा लगता है।
हाँ, क्यों नहीं करते इसे? हमने एक साल बाद आना होता है। हाँ, इधर देखा, एक साल बाद आना होता है तो हमने रास्ता बनाना जो बनाना, तुमने तो नहीं देखते नहीं इस तरफ।
नहीं हम नहीं बनाते, आप आते हो, आप लोग गाड़ी लेके आप बना लेते हो।
हाँ, हमने बनाना था। हाँ, ऐसी बात है, क्यों नहीं देखते आप? हाँ,
ये गाड़ी आ रही, बनते आ रहा है, रास्ता बनते आ रहा है।
<laughs> ਤੇ ਇਸਕਾ ਮਤਲਬ ਇਹ ਆ ਕਿ ਇਹ ਰਸਤਾ ਕਹਿੰਦੇ ਆ ਵੀ ਆਪੇ ਗੱਡੀ ਬਣਾਈ ਆਉਂਦੀ ਆ, ਸਾਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਤੇ ਗੱਡੀ ਵਾਲਾ ਭਾਵੇਂ ਜਿੰਨਾ ਮਰਜ਼ੀ ਆਪਦਾ ਨੁਕਸਾਨ ਕਰਾਈ ਜਾਵੇ। ਨਹੀਂ, ਆਰਾਮ ਨਾਲ।
ये रास्ते में एक बार और आएगी गाड़ी, इस रास्ते में एक बार और आएगी।
हाँ, कब
हाँ मतलब दो तीन चार दिन बाद आएगी, फिर इधर आएंगे।
फिर इधर लाएगा? इधर फिर क्या करना इधर आगे?
उधर काटना डबल में काटना पड़ेगा अपन।
कि, किधर अब कितने बिके हैं उधर जो काटने हैं?
आज अभी काटना वो हाँ, वो आठ से दस बीघा हो जाए।
हाँ, इधर इधर ये ना एक दो बीघे के खातर फिर इतना
एक दो बीघा नहीं है, ज़्यादा है।
दस बीघा बारह है बीघे फिक्स बताना, देख ला कितना औखे आ गया आ रही गाड़ी।
हाँ अपने मोबाइल में देखेंगे अपन तो
हाँ, फिक्स बीघा बताना क्योंकि बीघे में गड़बड़ नहीं होनी चाहिए।
फिर से बताएंगे फिर सब।
ठीक है ठीक है। कितने साल हो गए आपको एजेंटी करते को?
मेरे को चार पाँच साल हो गए।
पक्का झूठ ना बोलना कभी भी।
हाँ जी, अरे ना बोल रहा हूँ,
हैं? तो, तो कभी कुछ खाया पिया नहीं आपने?
खाया पिया मैं
सुक्का है एकदम, इतना है।
ऐसा ही हूँ, ऐसा होता है।
हाँ, ਉਹ ਬਾਹਰ ਹੋ ਕੇ ਲਾ ਜੋੜ ਨੰਗਾ ਹੀ ਇੱਥੇ ਆ। ਇੱਕ ਹੋਰ ਆ ਗਈ ਕਿਆਮਤ ਜੀ ਅੱਗੇ ਉੱਪਰ ਤਾਰਾਂ ਦੀ। ਆ ਦੇਖੋ ਵੀ ਇੰਨੀ ਅੜਿੱਕਤ ਵਾਲਾ ਕੰਮ ਹੈ ਤੇ ਆ ਦੇਖ ਲਓ ਤਾਰਾਂ ਕਿਹੜੇ ਹਿਸਾਬ ਨਾਲ ਚੱਕਣੀਆਂ ਪੈਂਦੀਆਂ। ਹਾਂ, ਹੁਣ ਲਿਆ।
MP 'ਚ ਵੀਰ ਮੇਰੋ ਨੋਟ ਸੌਖੇ ਨਹੀਂ ਬਣਦੇ, ਸੱਪਾਂ ਦੀ ਸਿਰੀਆਂ ਮਿੱਧਣੀਆਂ ਪੈਂਦੀਆਂ ਤੇ ਨਾਲੇ ਰਸਤੇ ਵੀ ਬਹੁਤ ਤੰਗ ਨੇ ਤੇ ਤਾਰਾਂ ਵੀ। ਇੱਕ ਇੱਕ ਮੁਸ਼ਕਲ ਹੋਵੇ ਤਾਂ ਤੁਹਾਨੂੰ ਦੱਸੀਏ ਵੀ ਇੱਥੇ ਹਜ਼ਾਰ ਤਾਂ ਮੁਸ਼ਕਲ ਆਉਂਦੀ ਆ। ਇਸ ਤਰ੍ਹਾਂ ਆਉਂਦੀ ਆ ਕਿ ਪਹਿਲੇ ਨੰਬਰ 'ਤੇ ਤਾਂ ਸੜਕਾਂ ਦੇ ਪੱਥਰ ਇਦਾਂ ਦੇ ਪਾਏ ਹੋਏ ਆ ਕਿ ਫਿਰ ਮੇਰੇ ਤੁਹਾਨੂੰ ਦੱਸਣ ਲੱਗਾ ਸੀ, ਵਿੱਚ ਸਾਨੂੰ ਫੋਨ ਆ ਗਿਆ ਇੱਕ, ਤੇ ਤੁਹਾਨੂੰ ਦੱਸਣ ਲੱਗਾ ਰਸਤੇ 'ਚ ਪਹਿਲੀ ਮੁਸ਼ਕਲ ਤੇ ਆ ਕਿ ਰਸਤੇ 'ਚ ਪੱਥਰ ਪਾਏ ਹੁੰਦੇ ਆ, ਕਿਤੇ ਪੱਥਰ ਕਿਤੇ ਉੱਦਾਂ ਹੀ ਆ। ਜਿਹੜੇ ਪੱਥਰ ਹੋਣਗੇ ਇਹ ਤਾਂ ਹੈਗਾ ਨਹੀਂ ਵੀ ਪੱਥਰ ਗੋਲ ਹੋਣਗੇ, ਹੋਣਗੇ ਘੱਟ ਤੋਂ ਘੱਟ ਵੀਹ ਵੀਹ ਕਿੱਲੋ ਦੇ, ਪੰਜਾਹ ਪੰਜਾਹ ਕਿੱਲੋ ਦੇ ਹੋਣਗੇ ਚੂੰਬੜਾਂ ਵਾਲੇ, ਵੀ ਜਿੱਦਾਂ ਟਾਇਰ ਟੂਰ ਆਪਣੇ ਜਿੱਦਾਂ ਕੰਬਾਈਨ ਦੇ ਟਾਇਰਾਂ ਨੂੰ ਨੁਕਸਾਨ ਵਾਸਤੇ ਹੁੰਦੇ ਹੈਗੇ ਆ ਉਹ। ਤੇ ਦੂਜੀ ਗੱਲ ਆ ਜੀ, ਰਸਤੇ ਤੰਗ ਹੋਣਗੇ ਬੜੇ ਜ਼ਿਆਦਾ, ਤੇ ਇੰਨੇ ਤੰਗ ਹੋਣਗੇ ਰਸਤੇ ਕਿ ਇਹ ਇਹਨੂੰ ਮੈਂ ਪੁੱਛਿਆ ਭਈਏ ਨੂੰ ਕਿ ਇਹ ਰਸਤੇ ਤੁਸੀਂ ਕਿਉਂ ਨਹੀਂ ਬਣਾਉਂਦੇ? ਇਹ ਕਹਿੰਦੇ ਜਬ ਗਾੜੀ ਆਤੀ ਤਬ ਤੁਮ ਹੀ ਬਣਾਤੇ ਹੋ, ਹਮ ਲੋਗ ਨਹੀਂ ਬਣਾਤੇ ਐਸੇ ਰਸਤੇ ਤੇ। ਇੱਕ ਹੋਰ ਗੱਲ ਹੈ ਵੀਰ, ਆਪਾਂ ਨੂੰ ਥੋੜ੍ਹੀ ਜਿਹੀ ਹਿੰਦੀ ਘੱਟ ਬੋਲਣੀ ਆਉਂਦੀ ਆ, ਤੇ ਕਿਸੇ ਵੀਰ ਨੂੰ ਮੇਰੇ ਨੂੰ ਕੋਈ ਲੱਗੇ ਤਾਂ ਗੁੱਸਾ ਨਾ ਕਰਿਆ ਜੇ। ਤੇ ਗੱਲ ਹੈ ਜੀ ਵੀ ਉਹਨੂੰ ਪੁੱਛਿਆ ਵੀ ਰਸਤੇ ਬਾਰੇ, ਮੈਂ ਰਸਤਾ ਕਿਉਂ ਨਹੀਂ ਮਾਰੇ ਤੁਸੀਂ ਬਣਾਓਗੇ ਅੱਗੇ? ਤੇ ਉਹ ਤੁਹਾਨੂੰ ਦੱਸਤੀ ਰਸਤੇ ਵਾਲੀ ਗੱਲ ਵੀ ਰਸਤੇ ਇੰਨੇ ਤੰਗ ਆ। ਇਹ ਦੂਜੀ ਮੁਸ਼ਕਲ। ਤੀਜੀ ਮੁਸ਼ਕਲ ਆ ਵੀ ਇੱਥੇ ਤਾਰਾਂ ਤਾਰਾਂ ਇੰਨੀਆਂ ਨੀਵੀਆਂ ਹੋਣਗੀਆਂ, ਨਾ ਤੇ ਇਹਨਾਂ ਦਾ ਕੋਈ ਸੁੱਚ ਆ। ਕੱਲ੍ਹ ਵੀ ਤੁਹਾਨੂੰ ਦੱਸਿਆ ਵੀਡੀਓ 'ਚ, ਤੇ ਨਾ ਹੀ ਇਹਨਾਂ ਦਾ ਕੋਈ ਸੁੱਚ ਵਗੈਰਾ ਤੇ ਨਾ ਹੀ ਇਹਨਾਂ ਦਾ ਦੂਜਾ ਉੱਚੇ ਉੱਚੀਆਂ ਹੋਣਗੀਆਂ। ਉਹ ਤੰਬਿਆਂ ਟੰਬਿਆਂ ਨਾਲ ਚੱਕ ਚੁੱਕ ਕੇ ਲਾਉਣੀਆਂ ਪੈਂਦੀਆਂ। ਤੇ ਲਾਈਟ ਚੱਲੂਗੀ ਜੀ, ਚੌਵੀ ਘੰਟੇ ਚੱਲਦੀ ਹੈ ਇੱਧਰ। ਕੋਈ ਪਿੰਡ ਵਾਲੀ ਇਹ ਨਹੀਂ ਕੰਮ ਆਪਣੇ ਵਾਲਾ ਕੰਮ ਹੈਗਾ ਕਿ ਲਾਈਟ ਕਣਕ ਪੱਕੀ ਕੱਟ ਦੇਣਗੇ, ਉਹ ਕੰਮ ਨਹੀਂ। ਇੱਥੇ ਚੌਵੀ ਘੰਟੇ ਲਾਈਟ ਚੱਲੂਗੀ। ਹੁਣ ਕਣਕਾਂ ਮਸ਼ੀਨ ਵਢਾਈ ਚੱਲਣ ਲੱਗੀ ਆ ਤੇ ਆਹ ਪੱਥਰ ਵੀ ਆ ਗਿਆ। ਕੀ ਹੈ ਕੀ ਮਾਰ ਛਾਲ ਵੀ ਪੰਮਾ, ਖੜ ਜਾ ਹਲਾ। ਵਾਕਿਆ ਵੱਲ ਆ ਗਏ ਛਾਲਾਂ ਮਾਰਨ ਦਾ। ਆਓ ਜੀ, ਆਪਾਂ ਮੈਂ ਪੱਥਰ ਵੇਖਿਆ ਵੀ ਚੰਗਾ, ਅੱਗੇ ਇੱਕ ਟਾਇਰ ਆਪਾਂ ਪੜਵਾਇਆ ਸੀ ਐਵੇਂ ਪੱਥਰਾਂ 'ਚ। ਆਹੋ ਚੱਕ ਤੇ ਕਰ ਆ ਚੂੰਬੜਾ ਜਾਲੇ ਜਿਵੇਂ ਆ ਪਾਇਆ। ਅਜੇ ਵੀਰ ਜੀ ਅਸੀਂ ਜਾਣਾ ਉਹ ਇੱਥੇ, ਇੱਥੋਂ ਜਿੱਥੋਂ ਆਪਾਂ ਮਸ਼ੀਨ ਕੱਢੀ ਆ ਉੱਥੋਂ ਤਕਰੀਬਨ ਇੱਕ ਕਿੱਲਾ ਵਾਟ ਸੀ ਕਣਕ ਜਿਹੜੀ ਕੱਟਣੀ ਵੱਢਦੀ ਸੀ ਆਪਾਂ। ਉਹ ਕਿੱਲਾ ਵਾਟ ਦੇ ਵਿੱਚ ਸਾਨੂੰ ਕੱਚੇ ਰਾਵਾਂ ਗੰਦੇ ਗੰਦੇ ਰਾਵਾਂ 'ਚ ਦੋ ਕਿਲੋਮੀਟਰ ਮਸ਼ੀਨ ਲੈ ਕੇ ਆਉਣੀ ਪਈ ਆ ਇਦਾਂ ਦੇ ਰਸਤਿਆਂ 'ਚ। ਤੇ ਹੁਣ ਜਾਣਾ ਸੀ ਉੱਥੇ ਹੀ ਆ ਜਿੱਥੇ ਮਸ਼ੀਨ ਖੜੀ ਸੀ ਸਾਡੀ, ਕਿਉਂਕਿ ਉੱਥੋਂ ਰਸਤਾ ਨਹੀਂ ਗਾ ਨੰਗਲ ਨੂੰ, ਇਹ ਫਿਰ ਉੱਪਰ ਦੀ ਲੈ ਕੇ ਆਉਣੀ ਪਈ ਆ। ਆ ਲਓ ਜੀ, ਇੱਕ ਹੋਰ ਆ ਗਈ ਕਿਆਮਤ ਆ ਤਾਰਾਂ ਦੀ, ਆ ਲਾਈਨ ਜਾ ਰਹੀ ਆ। ਇੱਥੇ ਅਰਥ ਤਾਂ ਹੈ ਨਹੀਂ, ਅਰਥ ਤਾਂ ਇੱਥੋਂ ਆਪ ਹੀ ਤਿਆਰ ਕਰਦੇ ਆ ਤੇ ਇੱਥੇ ਬਸ ਇਕੱਲੇ ਕਰੰਟ ਹੀ ਚੱਲਦਾ। ਹੁਣ ਕਿੱਥੋਂ ਲਗਾਉਣੀ ਆ? ਹਾਂ।
हाँ तारो हरी खड़ जा।
ਤੇ ਬਾਕੀ ਵੀਰ ਆਪਾਂ ਹੁਣ ਤੁਹਾਨੂੰ ਉੱਥੇ ਵਿਖਾਵਾਂਗੇ ਜਾ ਕੇ ਜਿੱਥੇ ਕਣਕ ਵੱਢਣੀ ਆ। ਉਹ ਖੜ ਜਾ ਯਾਰ, ਐਵੇਂ ਨਾ ਦੱਬੀਆ ਕਰ। ਆਹ ਦੇਖੋ ਜੀ, ਆ ਇੱਕ ਹੋਰ ਆ ਗਈ ਤਾਰ। ਆਹ ਦੇਖੋ, ਇਹ ਤਾਂ ਬਿਲਕੁਲ ਹੀ ਬੰਦਾ ਹੱਥ ਲਾਏ ਤਾਂ ਬੰਦਾ ਕਈ ਵਾਰ ਇੱਥੇ ਅਣਜਾਣ ਆ ਜਾ ਨਵਾਂ ਬੰਦਾ ਤੇ ਨਾਲ ਲੱਗ ਵੀ ਸਕਦਾ, ਜਿੰਨਾ ਇਹ ਕਿੱਥੇ ਤਾਰਾਂ ਬਣੀਆਂ ਦੱਸੋ। ਆਹ ਦੇਖ ਲਓ, ਮੇਰੇ ਬਰਾਬਰ ਹੀ ਆ ਤਾਰਾਂ ਬਿਲਕੁਲ। ਤੇ ਇਹ ਬੰਦਾ ਨਹੀਂ ਯਾਰ ਇੰਨਾ ਹੋਣਾ ਚਾਹੀਦਾ ਕਿ ਅਸੀਂ ਖੇਤਾਂ 'ਚ ਕੰਮ ਕਰਦੇ ਹਾਂ, ਕਣਕ ਦਾ ਲਾਈਟ ਪੂਰੀ ਚੱਲਦੀ ਆ ਵੀ ਕਣਕਾਂ ਪੱਕੀਆਂ, ਅਸੀਂ ਤਾਰਾਂ ਲਾਈਟ ਲੂਟ ਕਟਵਾ ਕੇ ਛੱਡੀਏ, ਇਹ ਕੰਮ ਨਹੀਂ ਕਰਦੇ ਇਹ। ਤੇ ਆਹ ਦੇਖ ਲਓ, ਆਹ ਟਰਾਂਸਫਾਰਮ ਪਿਆ ਤੇ ਇਹਦੇ ਉਹ ਪੱਕੇ 'ਚ ਲੱਗੇ ਪਰਮਨੈਂਟ ਸੁੱਚ ਆ, ਹੁਣ ਉੱਦਾਂ ਲਾ ਲੂ ਕੇ ਕੱਢਣੇ ਪੈਣਗੇ ਲੱਕੜ ਲੁੱਕੜ ਨਾਲ ਕਿਸੇ ਨਾਲ। ਉਹ ਸਾਹਮਣੇ ਇੱਕ ਦੇ ਤਾਂ ਅਸੀਂ ਕੱਢਿਆ ਹੁਣ ਉੱਥੇ, ਬਾਕੀ ਇਹਦੇ ਵੀ ਕਰਨੇ ਪੈਣਗੇ। ਆ ਤੁਹਾਨੂੰ ਇੱਕ ਹੋਰ ਵਿਖਾਣੇ ਜੀ MP ਵਾਲਿਆਂ ਦਾ ਲਾਪਰਵਾਹੀ ਜਿਹੜੀ ਆ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਦੂਸਰਾ ਆਹ ਦੇਖੋ ਜੀ, ਆਹ ਇੱਕ ਜੋੜ ਨੰਗਾ ਪਿਆ ਬਿਲਕੁਲ ਆਹ ਸਾਹਮਣੇ। ਇਹ ਲਾਈਟ ਮੋਟਰ ਵਾਲੀ ਆ, ਥ੍ਰੀ ਫੇਸ ਆ। ਇੱਕ ਪਿਆ ਜੀ ਆਹ ਵਾਲਾ ਆਹ ਸਾਹਮਣੇ ਪਿਆ। ਤੇ ਦੇਖ ਲਓ ਵੀ ਇੰਨੀ ਲਾਪਰਵਾਹੀ ਬੰਦਿਆਂ 'ਚ ਵੀ ਜੋੜ ਬਿਲਕੁਲ ਨੰਗੇ ਪਏ ਆ ਲਾਈਟ ਮੋਟਰਾਂ ਵਾਲੀ। ਇੱਥੇ ਕੁੱਤਾ, ਜਾਨਵਰ, ਬੰਦਾ ਕਿਸੇ ਦਾ ਪੈਰ ਵੀ ਆ ਗਿਆ ਤੇ ਤਾਂ ਵੀ ਨੁਕਸਾਨ ਹੈ ਇਹਦੇ ਨਾਲ। ਤੇ ਇਹਨੂੰ ਮੈਂ ਇੱਕ ਬੰਦੇ ਨੂੰ ਪੁੱਛਿਆ ਕਿ ਇਹਦੇ ਤੁਹਾਨੂੰ ਡਰ ਡੁਰ ਵਗੈਰਾ ਨਹੀਂ ਲੱਗਦਾ? ਉਹਨਾਂ ਸਭ ਲਾਪਰਵਾਹੀ ਕਰ ਰਹੇ हैं, कोई नहीं ऐसे कि किसी को कुछ भी करता। ते इतने इतने लापरवाही कर रहे हैं बंदे इधर वाले। आ तार चका दी, ऊपर आ जाओ ओए भाई। तारा ही पता नहीं कितना कहाँ कहाँ से लाते इतनी तारें, क्यों लाते इतनी?
अभी आपने कंपनी बनी किस लिए?
नहीं ए, एक मिनट, इधर इधर आ, इधर आ।
तारों वाटे बनी है। ये देखो, ये देखो, ये डायरेक्ट नहीं लगता डर है।
आ, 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 ये देख खुले छोड़े, क्या डर नहीं लगता तुम्हारे को? क्यों लगता? जान नहीं प्यारी?
जान है प्यारी, लेकिन ये <laughs> ये लगता ही नहीं है हमारे को।
प्यारी नहीं है ना, होती तो फिर तो कर ले, ऐसे थोड़ा फेंकते। <laughs> क्यों नहीं लगता?
ये नहीं हमें जान पहचान है। मौसी
चढ़ फिर इसके ऊपर स्विच लगाते, फिर चढ़ इसके ऊपर देखते हैं।
स्विच अभी बंद है। ये हमारी मौसी लगती है।
आ नहीं नहीं, उसे लगा के फिर तेरे को जाते ऊपर है, डर लगता कि नहीं लगता?
<laughs> नहीं, अब नहीं लगेगा।
इतनी लापरवाही किया करो कभी भी, ठीक है?
चलता है।
ये जन जिंदगी बार बार नहीं मिलेगी।
अब तो मिल गई।
हाँ, इसके बाद नहीं मिलेगी।
हाँ, इसके बाद का बाद में सोचेंगे।
<laughs> ਅੱਛਾ, ਕਹਿੰਦਾ ਵੀ ਐਤਕੀ ਤੇ ਜਾਣੇ ਦਾ, ਕਹਿੰਦਾ ਅਗਰ ਜੋ ਮਿਲੀ ਫਿਰ ਬਾਅਦ ਚ ਸੋਚਾਂਗੇ।
<laughs>
ਚਲੋ ਠੀਕ ਆ ਵੀ, ਜਿਵੇਂ ਤੁਹਾਡੀ ਇੱਛਾ, ਅਸੀਂ ਤਾਂ ਇੱਕ ਮਹੀਨਾ ਲਾਉਣਾ ਤੇ ਚਲੇ ਜਾਣਾ। ਉਹ ਫਾਇ ਚਾੜਾ ਹੌਲੀ ਓਏ, ਤੋੜਨਾ ਨਹੀਂ ਤਾਰ ਤੁਰ ਕੋਈ। ਇੱਕ ਇੱਧਰ ਚੜਾਇਆ ਪਿਆ ਬਾਂਸ ਵਾਲਾ ਬੇਲੀ, ਇੱਕ ਉਹ ਉੱਪਰ ਲੱਗਾ। ਇਹ ਰਾਣੀ ਖੇਡਦੀ ਆਉਂਦੀ ਆ। ਕਣਕਾਂ ਬਹੁਤ, ਬਾਕੀ ਵੱਟਾਂ ਮਾਰ ਜਾਂਦੇ ਨੇ, ਮਸ਼ੀਨ ਦਾ ਤੋਰਾ ਜਿੰਨਾ ਮਰਜ਼ੀ ਦੇ ਦਿਓ। ਇਹ ਗੱਲ ਨਾ ਭਮਿਆ ਮਾਰਦੀਆਂ ਵੱਟਾਂ ਨੇ ਹਨਾ। ਤੇ ਮਸ਼ੀਨ ਤਾਂ ਦੀ ਜੇ ਮੈਨੂੰ ਹੋਰ ਭਜਾਓ, ਇਹ ਇੰਨਾ ਹੀ ਹੋਰ ਭਜਾਓ ਜਿੰਨੀ ਭੱਜੀ ਹੋਣੀ ਆ।
ਉਹ ਲੰਮੇ ਵੱਟਾਂ ਹੋਣ ਨਾ ਫੇਰ ਇਹ।
ਹਾਂ, ਹੁਣ ਮੈਂ ਆਖਿਆ ਮੱਠਾ ਚਲਾ ਲਾ ਵੱਟਾ ਜਿੰਨਾ ਦੂਜੇ ਲੋਹ 'ਚ ਵੱਢੀ ਆ, ਆਪਾਂ ਕੀ ਕਿੱਡੇ ਕੁ ਦੱਸ ਇੰਨੀ ਕਿੰਨੀ ਕਾਹਲੀ ਕੀ ਏ, ਠੀਕ ਹੈ ਕਿ ਨਹੀਂ? ਮਸ਼ੀਨ ਤੋੜਨੀ ਥੋੜਾ, ਆਪਾਂ ਪਿੰਡ ਵੀ ਕੰਮ ਲੈਣਾ ਹਨਾ।
ਇਹ ਬੜਾ ਕੰਮ ਲੈਣਾ ਹੈ।
ਹਾਂ, ਉਹ ਮੜਾ ਉਹਨੂੰ ਆਖੋ ਮੜਾ ਹਾਵ ਨਾ ਤੋਰੀ ਆਈਨ ਵੱਟਾਂ ਦੂਜੇ ਲੋਹ 'ਚ ਵੱਢੀ ਆ। ਠੀਕ ਹੈ, ਠੀਕ ਹੈ ਪੰਮਿਆ।
ਠੀਕ ਹੈ।
ਹੂੰ ਕਦੀ ਕੋਈ ਉਹ ਕਰੋ ਉਹਨਾਂ ਨੂੰ ਹੱਟ ਕਿਹੜੀ ਲੱਗਦੀ ਹੈ। ਠੀਕ ਹੈ ਹਨਾ?
ਕਾਰ ਵਰਸ਼ ਕਰਤਾ ਹੀ ਤੇ ਮਰਜ਼ੀ ਭਰਾਈ।
ਕਿਵੇਂ ਕੀ ਹੋ ਗਿਆ?
ਕੁਛ ਨਹੀਂ।
ਵੱਟਾਂ ਤਾਂ ਹੈਗੀਆਂ ਨੇ ਉਧਰ ਹੈ, ਪਰ ਉਹ ਨਾ ਉਧਰ ਹੋਏ ਨਹੀਂ ਆਦੇ।
ਓਏ ਸਾਨੂੰ ਦਿਖਦੇ ਪੈਣਾ ਥੱਲੋਂ, ਤੈਨੂੰ ਨਹੀਂ ਨਾ ਦਿੱਤੇ।
ਉਧਰ ਨਹੀਂ ਆਦੇ।
ਹੂੰ। ਇਹ ਕਿਹੜਾ ਇਹ ਜਨ ਮਾਰੋ ਮਾਰਨ ਲੱਗਾ ਜੇ ਨਾ ਇੱਕ ਤੋਂ ਦੂਜੇ ਲੋਜ ਵੱਡੀਆਂ ਵੱਟਾਂ ਬੜੀਆਂ ਨੇ ਤੇ ਤੈਨੂੰ ਆਈ ਦਾ ਮੌਕਾ ਦਿਆਂ ਉੱਥੇ ਤੂੰ ਆਖਣਾ ਹੁਣ ਭੱਜਦੀ ਨਹੀਂ ਹੋਰ ਜੇ
ਪਰ ਈਵਨ ਤੇ ਨਾ ਈਵਨ।
ਸਹੀ ਗੱਲ,
ਲੰਮੀ ਵੱਟ ਆਈ ਦਾ ਕਿਤੇ।
ਸਹੀ ਗੱਲ।
ਠੀਕ ਹੈ ਕਿ ਨਹੀਂ?
ਹੋਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹੂੰ, ਸਤਿ ਸ਼੍ਰੀ ਅਕਾਲ। ਤੇਰੀ ਸਵੇਰੇ ਬਣਾਈ ਹੈ, ਉਹਦੇ ਵਿੱਚ ਜੁੜ ਜਾਣੀ ਹੈ ਦੁਬਾਰਾ ਫਿਰ ਨਵੀਂ ਸਿਰੋਂ।
ਅੱਛਾ, ਮੈਂ ਕਿਹਾ
ਤੁਸੀਂ ਜਨਾਬ ਤੇਲ ਲਿਆਂਦਾ ਕਿੰਨੇ ਕੁ ਔਖੇ ਹੋ ਗਏ ਜੀ ਮਗਰ ਬਹਿ ਕੇ, ਸੱਚ ਦੱਸਿਆ ਜੇ।
ਬਹੁਤ ਸੌਖੇ, ਬਹੁਤ ਸੌਖੇ।
ਇਹ ਇਹਨੂੰ ਅਜੇ ਖਾਈ ਕੋਣ ਲੱਗੇ ਜੇ। ਮੈਂ ਜੀ ਇੱਕ ਪਹਿਲਾ ਹੋਇਆ ਮੈਂ ਮੈਂ ਚੈਸੀ ਤੋੜ ਲਈ ਮੋਟਰਸਾਈਕਲ ਦੇ MP ਦੇ ਵਿੱਚ।
ਜਿੱਥੇ ਮਸ਼ੀਨ ਜਿੱਥੇ ਮਸ਼ੀਨ ਪਲਾ ਕੇ ਆਇਆ, ਇੱਕ ਰੀ ਹੋਰ ਮੌਕਾ ਜ਼ਰੂਰ ਨਹੀਂ ਦੇਈ
ਆਹੋ ਆਹੋ, ਦਿਆਂਗਾ ਦਿਆਂਗਾ ਇਹਨੂੰ।
ਹਾਰ ਤਾਂ ਮੰਨਣੀ ਨਹੀਂ ਹੈ।
ਤੇ ਬਾਰੀ ਨਾ ਲੈ ਜਾਵੇ MP ਆਉਣ ਦਾ, ਫਿਰ ਮੈਨੂੰ ਆਦੀ
ਨਾ ਜਿੱਥੋਂ
ਆਹ
ਅਏ ਗੋਰੀ,
ਉਹ ਪਰੇ
ਹੂੰ
ਹਾਰ ਤਾਂ ਮੰਨਣੀ ਨਹੀਂ ਹੋਣਾ ਹੈ ਨਾ।
ਕੀ ਉਹ ਹਾਰ ਉਹ ਹਾਰ ਮਨਾ ਦਿੰਦਾ ਹੈ।
ਕਿਹੜਾ ਉਹ? ਹਾਂ, ਅਸੀਂ
ਤੇਰੀ ਉਹ ਡਿੱਗਣ ਤੱਕ ਜਾਂਦੇ ਹੁੰਦੇ ਸੀ।
ਨਹੀਂ ਛੋ ਪਰ
ਡਿੱਗੇ ਹੋਏ ਮੋਟਰਸਾਈਕਲ ਚੈਸੀ ਤੋੜ ਲਈ ਵੇ, ਉਹ ਵੈਲਡਿੰਗ ਕੀਤੀ।
ਜੇ ਥੱਲੇ ਪੈਰ ਆਵੇ, ਪੈਰ ਵਿੱਚ ਵੱਡੇ ਵੱਡੇ ਜਾਂਦੇ ਬਾਟੇ ਜੀ ਦੇ ਡੂੰਘੇ ਜੀ ਦੇ।
ਪਕੜ ਪੈਰ ਰੱਖੇ ਚੱਕ ਤੇ ਜਾਣਾ ਬੰਦਾ।
भैया, तुम्हारे को समझ आ रही क्या बोल रही है हमारे बंदे?
भी नहीं समझ में आ रही।
हाँ, तुम्हारे को
अरे समझ में नहीं दिया।
जमा नहीं आई।
ये बोल रहे हैं अभी उधर रास्ते बहुत तंग हैं, डीजल लेना पड़ता है ना।
ਹਾਂ, ਮਜ਼ਾ ਆਇਆ ਕਿ ਨਹੀਂ ਆਇਆ?
अखियाई बहुत आती है।
क्या ही बहुत ही है।
<laughs> ये बात है। हम्म
ਕੁਛ ਨਹੀਂ ਆਇਆ।
तुम अपनी भाषा में बोलो। हाँ, एक बात,
बोलो क्या?
कुछ भी बोल, हमारे को समझ आ जाएगी तुम्हारी भाषा।
मतलब?
ਕੌਣ?
तुम अपनी भाषा में बोलो कुछ भी, हमारे को समझ आ जाएगी क्या बोल रहे।
अच्छा, तुम आलोट गए तो कितना किलोमीटर था?
यहाँ से यहाँ से तीन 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 किलोमीटर है।
हाँ, तो रास्ता कैसा था?
रास्ता ठीक ही है।
ठीक है, तो तुम तो बोल रहे थे यार इधर खड्डा वाला।
हम्म खड्डा तो ये तो पूछे मत है, ये ये बताएंगे ना। इसका बाल सब झड़ गए रास्ते में आते आते, जितना खड्डों में पड़ा।
ਚੁੱਪ ਹੈ।
ये पटना लाग दिखाई माड़ा जा।
ਨਹੀਂ ਯਾਰ, ਐਵੇਂ ਨਾ ਜ਼ਿਆਦਾ।
ਹਾਫਾ ਪਾਣ ਲਗਾ, ਇੰਨਾ ਗਰਮ ਬੰਨੀ ਫਿਰਨਾ, ਵਾਲ ਉਹ ਵੀ ਝੜ ਜਾਣੇ ਜਿਹੜੇ ਚਾਰ ਹੈਗੇ ਨੇ।
ਗਰਮੈਸ਼ ਦਿੰਦਾ ਵਾਲਾਂ ਨੂੰ।
ਅਜੇ ਇੰਨੀ ਠੰਡ।
ਆਪਾਂ ਸਿਆਲ ਵਿੱਚ ਟੋਪੀਆਂ ਲਾਵੀ ਦਾ ਵਾਲ ਕਿੰਨੇ ਵਿਰਲੇ ਹੋ ਜਾਂਦੇ ਨੇ। ਜਦੋਂ ਆਪਾਂ ਬਾਹਰ ਸਿਆਲ ਕਾ ਜਾਂਚਾ ਚਲਾ ਜਾਂਦਾ ਨਾ, ਫਿਰ ਵੇਖੀਦਾ।
ਇਹ ਗਰ- ਗਰਮੈਸ਼ ਦਿੰਦਾ ਵਾਲਾਂ ਨੂੰ, ਗਰਮੈਸ਼, ਹੀਟ ਹੀਟ।
ਹਾਂ, ਸਹੀ ਗੱਲ ਏ। ਤੁਸੀਂ ਕੋਈ ਬੁਲਾ ਜਾਣਾ, ਕੋਈ ਸਤਿ ਸ੍ਰੀ ਅਕਾਲ ਹੀ ਬੁਲਾ ਲਓ
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੱਥ ਜੋੜ ਕੇ,
ਨਹੀਂ ਬੁਲਾਓ।
ਆਓ
ਆਪ ਆਪਾਂ ਇਹਦਾ ਇਹਦੇ
ਹੱਥ ਜੋੜ।
ਐ ਟੋਪੀ ਦੇ ਦਿੰਦਾ।
ਫੜਨੀ ਆ, ਸੇਕਾ ਮਾਰੇ।
ਸਤਿ ਸ੍ਰੀ ਅਕਾਲ ਬੁਲਾ, ਇੱਧਰ ਮੂੰਹ ਕਰ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਵੀਰ ਜੀ ਬੁਲਾਈ ਕਰੀ ਕਰਦੇ। ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹਾਂ,
ਹਾਂ ਹਾਂ, ਹੁਣ ਪੰਮਾ ਸਿਆਣਾ ਹੋ
ਸਤਿ ਸ੍ਰੀ ਅਕਾਲ ਜੀ।
ਦੁਪਹਿਰ ਹੀ
ਗਿਆ ਹੌਲੀ ਹੌਲੀ।
ਵਿੱਚ ਰਾਧਾ ਸੁਆਮੀ।
ਜਿਵੇਂ ਜਿਵੇਂ ਦਿਨ ਨੇੜੇ ਆਵੇ।
ਹੂੰ ਤੇ ਬਾਕੀ ਜੇ ਟੈਂਕ ਭਰਿਆ ਖੜਾ, ਮਸ਼ੀਨ ਖੜੀ ਆ, ਟਰਾਲੀ ਆ ਗਈ ਉਹ ਸਾਹਮਣੇ।
ਆਪਣਾ ਮੈਨੂੰ ਚਲਾ ਨਹੀਂ ਦੇਣੀ ਤੁਸੀਂ, ਐਵੇਂ ਲਪੇੜੇ ਦਾ ਬੌਂਡ ਮਾਰ
ਉਹ ਨਾ
ਇਹ ਕਿਆ ਬੋਲਤਾ, ਕੀ ਕरें
ਖਾਣਾ।
ਆਂਦਾ ਮੈਂ ਚਲਾਉਣਾ।
ਆ ਫੋਨ ਕਿਉਂ
कर रही तुम दोनों ने, ओ शंभू और तुमने।
कौन है?
ਫੋਨ ਤਾਂ ਠਾਰੇ ਕਰ।
दोस्त है क्या? वो तो ऐसे पड़ोसी है अपने गांव का।
ये शंभू, शंभू गाड़ी चला तुम भी।
इसका एजेंट है यार इनके गाड़ी का।
किसका? शंभू गाड़ी तो चला।
चलती है अपने शांत होइए, पच्चीस का करती है। पूछो राहुल ने।
क्या हुआ?
ये तुम्हारा एजेंट है? ये राहुल ने पूछा गाड़ी। किसी की डेथ हो गई।
अच्छा, इसलिए नहीं चली।
मैंने कहा था वो पच्चीस
फिर इधर ही चला लेते हैं, तुम्हारे एरिया में चला लेते गाड़ी।
हमें वो दूसरी गाड़ी नहीं आया हुआ है, अपनी गाड़ी एक ही चलेगी।
हाँ, ठीक है।